ਲੋ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਜੀ। ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਮੁੱਦਕੀ ਹੈ। ਦੋਸਤੋ, ਇਸ ਘਰ ਦੇ ਵਿੱਚ ਵਿਕਰੀ ਆਸੇ ਪਸ਼ੂ ਆਉਂਦੇ। ਅੱਜ ਬਹੁਤ ਕਮਾਲ ਦੀ ਦੋਸਤੋ ਝੋਟੀ ਤੁਹਾਨੂੰ ਕਵਰ ਕਰਕੇ ਦਿਖਾਈ ਹੈ ਜੀ। ਡੱਬੀ ਹੈ ਇਹ, ਠੀਕ ਹੈ ਜੀ। ਬੜਾ ਸੋਹਣਾ ਇਹਦਾ ਰੰਗ ਤੇ ਬੜਾ ਸੋਹਣਾ ਇਹਦਾ ਢਾਂਚਾ ਤੇ ਉਮਰੋਂ ਦੋਸਤੋ ਇਹ ਤਕਰੀਬਨ ਦੋ ਸਾਲ ਹੈ। ਵੈਸੇ ਤੋਰ ਕੇ ਤੁਹਾਨੂੰ ਦਿਖਾਊਂਗਾ ਤੇ ਦੰਦੋਂ ਖੀਰੀ ਹੋਊਗੀ। ਦੂਜੇ ਨੰਬਰ ਵਾਲੀ ਦੋਸਤੋ ਕੱਟੀ ਬੱਗੀ ਮੁੱਛ ਦੇ ਵਿੱਚ ਆ। ਥਣ ਥੁਣ ਇਹਦੇ ਵੀ ਦੋਸਤੋ ਬੜੇ ਕਮਾਲ ਦੇ ਆ। ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ ਤੇ ਥਣ ਚਾਰ ਤੇ ਬੱਗੀ ਮੁੱਛ ਦੇ ਵਿੱਚ ਅੱਖਾਂ ਉੱਖਾਂ ਐਨ ਗੁਲਾਬੀ ਤੇ ਨੀਲੀਆਂ ਹੋਣਗੀਆਂ। ਉਮਰੋਂ ਇੱਕ ਸਾਲ ਹੈ, ਠੀਕ ਹੈ। ਤੇ ਵੱਡੀ ਝੋਟੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਉਣਾ। ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾ ਰਿਹਾ ਜੀ, ਉਮਰੋਂ ਦੋ ਸਾਲ ਹੈ ਤੇ ਦੰਦੋਂ ਖੀਰੀ ਹੈ। ਬੜਾ ਸੋਹਣਾ ਪ੍ਰਮਾਤਮਾ ਨੇ ਇਹਨੂੰ ਰੰਗ ਬਖਸ਼ਿਆ ਦੋਸਤੋ, ਠੀਕ ਹੈ ਜੀ। ਜਿੱਡੀ ਸੋਹਣੀ ਆਪ ਹੈ ਤੇ ਓਡਾ ਹੀ ਸੋਹਣਾ ਇਹਦਾ ਢਾਂਚਾ। ਮੋੜਦੇ ਬਾਈ। ਬਾਕੀ ਕੁਆਲਿਟੀ ਦੀ ਗੱਲ ਕਰੀਏ ਤਾਂ ਦੋਸਤੋ ਕੁਆਲਿਟੀ ਦੇ ਵਿੱਚ ਇੱਕ ਨੰਬਰ ਦੇ ਵਿੱਚ ਹੈ ਝੋਟੀ ਇਹ, ਠੀਕ ਹੈ ਜੀ। ਹਾਂ, ਦੰਦ ਦੋਸਤੋ ਬਿਲਕੁਲ ਦੁੱਧ ਵਾਲੇ ਦੰਦ, ਕੱਚੀ ਦੋਸਤੋ ਖੀਰੀ ਇਹ ਕੱਟੀ ਤੁਹਾਨੂੰ ਦਿਖਾ ਰਿਹਾ, ਉਮਰੋਂ ਦੋ ਸਾਲ ਹੈ। ਬਾਕੀ ਪੂਛ ਵਗੈਰਾ ਦੋਸਤੋ ਦੇਖ ਸਕਦੇ ਹੋ, ਬੜੀ ਸੋਹਣੀ ਲੰਬਾਈ ਦੇ ਵਿੱਚ ਪੂਛ ਧਰਤੀ ਨੂੰ ਦੋਸਤੋ ਟੱਚ ਕਰਦੀ ਹੈ, ਠੀਕ ਹੈ। ਥਣ ਦੋਸਤੋ ਇਹਦੇ ਚਾਰ ਤੇ ਨਿਖੜਵੇ ਹੋਣਗੇ। ਕਿਸੇ ਵੀ ਭਰਾ ਨੂੰ ਜਚੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ।